ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਰਨਤਾਰਨ ਤੋਂ, ਜਿੱਥੇ ਨਗਰ ਕੌਂਸਲ ਚੋਣਾਂ ਦੀ ਕਵਰੇਜ ਕਰ ਰਹੇ ਮੀਡੀਆ ਦੇ ਕਰਮਚਾਰੀਆਂ ਦੇ ਉੱਤੇ ਲਾਠੀਚਾਰਜ ਹੋਇਆ ਹੈ। ਇੰਨਾ ਨਹੀਂ, ਵਾਰਡ ਨੰਬਰ ਤਿੰਨ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਤਾਂ ਬੂਥ ਕੈਪਚਰ ਕੀਤਾ ਗਿਆ, ਉੱਥੇ ਹੀ ਪੁਲਿਸ ਤੇ ਲੱਗੇ ਸੱਤਾਧਾਰੀ ਪਾਰਟੀ ਤੇ ਧੱਕਾਸ਼ਾਹੀ ਕਰਨ ਦੇ ਇਲਜ਼ਾਮ ਵੀ ਲੱਗੇ ਹਨ। ਜਾਣਕਾਰੀ ਦੇ ਮੁਤਾਬਿਕ ਸਭ ਤੋਂ ਪਹਿਲਾਂ ਪੱਤਰਕਾਰ ਦੇ ਫੋਨ ਖੋਹ ਲਏ ਗਏ ਅਤੇ ਉਮੀਦਵਾਰ ਦੇ ਪਤੀ ਦੀ ਚੰਗੀ ਤਰ੍ਹਾਂ ਕੁੱਟਮਾਰ ਵੀ ਕਰ ਦਿੱਤੀ ਗਈ। ਪਰ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ ਇੱਥੇ ਬੂਥ ਕੈਪਚਰ ਕਰਨ ਤੋਂ ਬਾਅਦ ਵੀ ਵਿਧਾਇਕ ਦੀ ਪਤਨੀ ਹਾਰ ਗਈ ਹੈ। ਪਰ ਬੜੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ ਕਿ ਜਿਹੜੇ ਮੀਡੀਆ ਕਰਮਚਾਰੀ ਚੋਣਾਂ ਦਾ ਕਵਰੇਜ ਕਰ ਰਹੇ ਸੀ, ਉਹਨਾਂ ਦੇ ਉੱਪਰ ਲਾਠੀਚਾਰਜ ਕੀਤਾ ਗਿਆ।
ਆਵੇ ਮਨਜ਼ੂਰੀ, ਆਵੇ ਮਨਜ਼ੂਰੀ।
ਯਾਰ, ਡਿਪਟੀ ਇੱਕ ਤਰਫਾ ਹੀ ਕਰੀ ਜਾਂਦਾ
ਆਹੋ, ਡਿਪਟੀ ਯਾਰ, ਡਿਪਟੀ ਨੂੰ ਕੀ ਗੱਲ ਹੋ ਗਈ ਅੱਜ? ਡਿਪਟੀ ਸਾਹਿਬ, ਸ਼ਹਿਰ 'ਚ ਰਹਿਣਾ ਆਪਾਂ।
ਆਪਾਂ ਸ਼ਹਿਰ ਦੇ ਵਿੱਚ ਰਹਿਣਾ। ਉਹ ਜਿਹੜਾ ਮੁੰਡੇ ਆ, ਉਹ ਸਾਰੇ ਪਿੰਡ ਦੇ ਮੁੰਡੇ ਆ ਜਿਨ੍ਹਾਂ ਦੀ ਗੱਲ ਚੱਲਣ ਦੀ ਆ, ਤੇ ਇਹ ਬਾਰ-ਬਾਰ ਉਹਨਾਂ ਨੂੰ ਅੰਦਰ ਘੱਲਣ ਦੇ ਤੇ ਮੈਨੂੰ ਵੀ ਨਹੀਂ ਜਾਣ ਦਿੰਦੇ।
ਇਹ- ਆਹੋ।
ਵੇਖੋ ਜੀ।
ਡਿਪਟੀ ਸਾਹਿਬ, ਕੀ ਗੱਲ ਹੋਈ ਆ?
ਮਿਲਿਆ ਹੋਇਆ ਇਹਨਾਂ ਦੇ ਉਹ ਜਾਲੀ ਆਧਾਰ ਕਾਰਡ ਸਾਰੇ।
ਜਾ ਤੂੰ ਜਾ ਅੰਦਰ।
ਆ ਡਿਪਟੀ ਨੂੰ ਜਿਹੜਾ ਆ ਦਿਖਾਇਆ ਜਾਵੇ ਪੋਲਿੰਗ ਏਜੰਟ ਵੱਲੋਂ ਮੈਨੂੰ ਜਾਣ ਨਹੀਂ ਦਿੰਦੇ ਅੰਦਰ।
ਕਿਉਂ ਨਹੀਂ ਦਿੰਦੇ ਅੰਦਰ?
ਮੈਨੂੰ ਉੱਥੇ ਬਹਿਣ ਨਹੀਂ, ਪੋਲਿੰਗ ਏਜੰਟ ਦੀ ਮੇਰੀ ਡਿਊਟੀ ਆ।
ਉਹਨੂੰ ਜਾਣ ਕਿਉਂ ਨਹੀਂ ਦਿੰਦੇ ਅੰਦਰ? ਜੋ ਪੋਲਿੰਗ ਏਜੰਟ ਆ, ਜਾਣ ਕਿਉਂ ਨਹੀਂ ਦਿੰਦੇ?
ਜਾਣ ਦੋ।
ਇੱਕ ਮਿੰਟ, ਇੱਕ ਮਿੰਟ। ਇੱਕ ਪੋਲਿੰਗ ਏਜੰਟ ਜਿਹੜਾ ਕਾਨੂੰਨ ਅਨੁਸਾਰ ਜਿਹੜਾ ਉਹ
ਉਹ ਬਦਲ ਸਕਦੇ ਆ ਜੀ, ਇਹ ਬਦਲ ਸਕਦੇ ਆ, ਉਹਨੂੰ ਬਾਹਰ ਭੇਜ ਦੇਣ, ਇਹ ਚੱਲ ਉਹਨੂੰ ਉਹ ਬਾਹਰ ਭੇਜ ਦਿਓ, ਇਹ ਚਲੇ ਜਾਂਦਾ।
ਤੁਹਾਡਾ ਬੈਠਾ ਨਹੀਂ ਪੋਲਿੰਗ ਏਜੰਟ। ਜੇ ਉਹ ਉਹ ਬਾਹਰ ਆ ਜੇ ਕੋਈ।
ਬਦਲੀ ਹੋ ਸਕਦਾ। ਚੱਲ ਜਾਓ।
ਸੱਦੋ ਨੂੰ, ਸੱਦ ਦੋ ਸਰ, ਸੱਦ ਦੋ ਨੂੰ।
ਗੁਰਚਰਨ ਸਿੰਘ ਜੀ।
ਚੱਲਣ ਦੀ ਆ ਕ- ਇੱਕ ਥੋੜੀ ਕੁਝ ਤਸਵੀਰਾਂ ਆਊਟਸਾਈਡਰ ਆਏ।
ਮੀਡੀਆ ਦੇ ਉੱਪਰ ਅਟੈਕ ਕੀਤਾ ਹੈ, ਬੂਥ ਕੈਪਚਰਿੰਗ ਹੋਈ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਕੋਈ ਗੱਲ ਨਹੀਂ ਹੈ। ਬਾਹਰੋਂ ਕੁਛ ਆਏ ਸੀ ਵੋਟਾਂ ਜਿਨ੍ਹਾਂ ਤੇ ਆਬਜੈਕਸ਼ਨ ਕੀਤਾ ਗਿਆ, ਉਹਨਾਂ ਨੂੰ ਚੈੱਕ ਕਰਕੇ ਡੰਟੀ ਬਾਹਰ ਭੇਜ ਦਿੱਤਾ। ਬੂਥ ਕੈਪਚਰਿੰਗ ਵਾਲੀ ਕੋਈ ਗੱਲ ਨਹੀਂ ਹੋਈ। ਅਮਨ ਮਾਨ ਨਾਲ ਵੋਟਾਂ ਜਿਹੜੀਆਂ ਸੰਪੂਰਨ ਹੋਈਆਂ।
ਸਰ, ਮੀਡੀਆ ਦੇ ਮੋਬਾਈਲ ਵਗੈਰਾ ਵੀ ਖੋਏ ਗਏ, ਹੱਥੋਂ ਪਾਈ ਵੀ ਹੋਈ ਮੀਡੀਆ ਨਾਲ।
ਨਹੀਂ, ਅਜਿਹੀ ਗੱਲ ਮੇਰੇ ਸ- ਧਿਆਨ ਵਿੱਚ ਨਹੀਂ ਆਈ। ਫਿਰ ਵੀ ਇਸ ਸੰਬੰਧੀ ਵੈਰੀਫਾਈ ਕੀਤਾ ਜਾਊਗਾ। ਜੇ ਕੋਈ ਅਜਿਹੀ ਗੱਲ ਵੈਰੀਫਾਈ ਕਰਦੇ ਨੇ, ਜੇ ਅਜਿਹੀ ਗੱਲ ਹੋਊ ਜ਼ਰੂਰ ਕਾਰਵਾਈ ਕੀਤੀ ਜਾਊਗੀ।
ਧਿਆਨ 'ਚ ਲਿਆਂਦਾ ਹੁਣ।
Aone punjabi tv ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ। ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਰਨਤਾਰਨ ਤੋਂ, ਜਿੱਥੇ ਨਗਰ ਕੌਂਸਲ ਚੋਣਾਂ ਦੀ ਕਵਰੇਜ ਕਰ ਰਹੇ ਮੀਡੀਆ ਦੇ ਕਰਮਚਾਰੀਆਂ ਦੇ ਉੱਤੇ ਲਾਠੀਚਾਰਜ ਹੋਇਆ ਹੈ। ਇੰਨਾ ਨਹੀਂ, ਵਾਰਡ ਨੰਬਰ ਤਿੰਨ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਤਾਂ ਬੂਥ ਕੈਪਚਰ ਕੀਤਾ ਗਿਆ, ਉੱਥੇ ਹੀ ਪੁਲਿਸ ਤੇ ਲੱਗੇ ਸੱਤਾਧਾਰੀ ਪਾਰਟੀ ਤੇ ਧੱਕਾਸ਼ਾਹੀ ਕਰਨ ਦੇ ਇਲਜ਼ਾਮ ਵੀ ਲੱਗੇ ਹਨ। ਜਾਣਕਾਰੀ ਦੇ ਮੁਤਾਬਿਕ ਸਭ ਤੋਂ ਪਹਿਲਾਂ ਪੱਤਰਕਾਰ ਦੇ ਫੋਨ ਖੋਹ ਲਏ ਗਏ ਅਤੇ ਉਮੀਦਵਾਰ ਦੇ ਪਤੀ ਦੀ ਚੰਗੀ ਤਰ੍ਹਾਂ ਕੁੱਟਮਾਰ ਵੀ ਕਰ ਦਿੱਤੀ ਗਈ। ਪਰ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ ਇੱਥੇ ਬੂਥ ਕੈਪਚਰ ਕਰਨ ਤੋਂ ਬਾਅਦ ਵੀ ਵਿਧਾਇਕ ਦੀ ਪਤਨੀ ਹਾਰ ਗਈ ਹੈ। ਪਰ ਬੜੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ ਕਿ ਜਿਹੜੇ ਮੀਡੀਆ ਕਰਮਚਾਰੀ ਚੋਣਾਂ ਦਾ ਕਵਰੇਜ ਕਰ ਰਹੇ ਸੀ, ਉਹਨਾਂ ਦੇ ਉੱਪਰ ਲਾਠੀਚਾਰਜ ਕੀਤਾ ਗਿਆ।
ਆਵੇ ਮਨਜ਼ੂਰੀ, ਆਵੇ ਮਨਜ਼ੂਰੀ।
ਯਾਰ, ਡਿਪਟੀ ਇੱਕ ਤਰਫਾ ਹੀ ਕਰੀ ਜਾਂਦਾ।
ਆਹੋ, ਡਿਪਟੀ ਯਾਰ, ਡਿਪਟੀ ਨੂੰ ਕੀ ਗੱਲ ਹੋ ਗਈ ਅੱਜ? ਡਿਪਟੀ ਸਾਹਿਬ, ਸ਼ਹਿਰ 'ਚ ਰਹਿਣਾ ਆਪਾਂ।
ਆਪਾਂ ਸ਼ਹਿਰ ਦੇ ਵਿੱਚ ਰਹਿਣਾ। ਉਹ ਜਿਹੜੇ ਮੁੰਡੇ ਆ, ਉਹ ਸਾਰੇ ਪਿੰਡ ਦੇ ਮੁੰਡੇ ਆ ਜਿਨ੍ਹਾਂ ਦੀ ਗੱਲ ਚੱਲਣ ਦੀ ਆ, ਤੇ ਇਹ ਬਾਰ-ਬਾਰ ਉਹਨਾਂ ਨੂੰ ਅੰਦਰ ਘੱਲਣ ਦੇ ਤੇ ਮੈਨੂੰ ਵੀ ਨਹੀਂ ਜਾਣ ਦਿੰਦੇ।
ਇਹ- ਆਹੋ।
ਵੇਖੋ ਜੀ।
ਡਿਪਟੀ ਸਾਹਿਬ, ਕੀ ਗੱਲ ਹੋਈ ਆ?
ਮਿਲਿਆ ਹੋਇਆ ਇਹਨਾਂ ਦੇ ਉਹ ਜਾਲੀ ਆਧਾਰ ਕਾਰਡ ਸਾਰੇ।
ਜਾ ਤੂੰ ਜਾ ਅੰਦਰ।
ਆ ਡਿਪਟੀ ਨੂੰ ਜਿਹੜਾ ਆ ਦਿਖਾਇਆ ਜਾਵੇ ਪੋਲਿੰਗ ਏਜੰਟ ਵੱਲੋਂ ਮੈਨੂੰ ਕੀਤੀ ਗਈ ਹੈ। ਜਾਣ ਨਹੀਂ ਦਿੰਦੇ ਅੰਦਰ।
ਕਿਉਂ ਨਹੀਂ ਦਿੰਦੇ ਅੰਦਰ?
ਮੈਨੂੰ ਉੱਥੇ ਬਹਿਣ ਨਹੀਂ, ਪੋਲਿੰਗ ਏਜੰਟ ਦੀ ਮੇਰੀ ਡਿਊਟੀ ਆ।
ਉਹਨੂੰ ਜਾਣ ਕਿਉਂ ਨਹੀਂ ਦਿੰਦੇ ਅੰਦਰ? ਜੋ ਪੋਲਿੰਗ ਏਜੰਟ ਆ, ਜਾਣ ਕਿਉਂ ਨਹੀਂ ਦਿੰਦੇ?
ਜਾਣ ਦੋ।
ਇੱਕ ਮਿੰਟ, ਇੱਕ ਮਿੰਟ। ਇੱਕ ਪੋਲਿੰਗ ਏਜੰਟ ਜਿਹੜਾ ਕਾਨੂੰਨ ਅਨੁਸਾਰ ਜਿਹੜਾ ਉਹ
ਉਹ ਬਦਲ ਸਕਦੇ ਆ ਜੀ, ਇਹ ਬਦਲ ਸਕਦੇ ਆ, ਉਹਨੂੰ ਬਾਹਰ ਭੇਜ ਦੇਣਾ, ਇਹ ਚੱਲ ਉਹਨੂੰ ਉਹ ਬਾਹਰ ਭੇਜ ਦਿਓ, ਇਹ ਚਲੇ ਜਾਂਦਾ।
ਤੁਹਾਡਾ ਬੈਠਾ ਨਹੀਂ ਪੋਲਿੰਗ ਏਜੰਟ। ਜੇ ਉਹ ਉਹ ਬਾਹਰ ਆ ਜੇ ਕੋਈ।
ਬਦਲੀ ਹੋ ਸਕਦਾ। ਚੱਲ ਜਾਓ।
ਸੱਦੋ ਨੂੰ, ਸੱਦ ਦੋ ਸਰ, ਸੱਦ ਦੋ ਨੂੰ।
ਗੁਰਚਰਨ ਸਿੰਘ ਜੀ।
ਚੱਲਣ ਦੀ ਆ ਕ- ਇੱਕ ਥੋੜੀ ਕੁਝ ਤਸਵੀਰਾਂ ਆਊਟਸਾਈਡਰ ਆਏ।
ਮੀਡੀਆ ਦੇ ਉੱਪਰ ਅਟੈਕ ਕੀਤਾ ਹੈ, ਬੂਥ ਕੈਪਚਰਿੰਗ ਹੋਈ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਕੋਈ ਗੱਲ ਨਹੀਂ ਹੈ। ਬਾਹਰੋਂ ਕੁਛ ਆਏ ਸੀ ਵੋਟਾਂ ਜਿਨ੍ਹਾਂ ਤੇ ਆਬਜੈਕਸ਼ਨ ਕੀਤਾ ਗਿਆ, ਉਹਨਾਂ ਨੂੰ ਚੈੱਕ ਕਰਕੇ ਡੰਟੀ ਬਾਹਰ ਭੇਜ ਦਿੱਤਾ। ਬੂਥ ਕੈਪਚਰਿੰਗ ਵਾਲੀ ਕੋਈ ਗੱਲ ਨਹੀਂ ਹੋਈ। ਅਮਨ ਮਾਨ ਨਾਲ ਵੋਟਾਂ ਜਿਹੜੀਆਂ ਸੰਪੂਰਨ ਹੋਈਆਂ।
ਸਰ, ਮੀਡੀਆ ਦੇ ਮੋਬਾਈਲ ਵਗੈਰਾ ਵੀ ਖੋਏ ਗਏ, ਹੱਥੋਂ ਪਾਈ ਵੀ ਹੋਈ ਮੀਡੀਆ ਨਾਲ।
ਨਹੀਂ, ਅਜਿਹੀ ਗੱਲ ਮੇਰੇ ਸ- ਧਿਆਨ ਵਿੱਚ ਨਹੀਂ ਆਈ। ਫਿਰ ਵੀ ਇਸ ਸੰਬੰਧੀ ਵੈਰੀਫਾਈ ਕੀਤਾ ਜਾਊਗਾ। ਜੇ ਕੋਈ ਗੱਲ ਵੈਰੀਫਾਈ ਕਰਦੇ ਨੇ, ਜੇ ਅਜਿਹੀ ਗੱਲ ਹੋਊ, ਜ਼ਰੂਰ ਕਾਰਵਾਈ ਕੀਤੀ ਜਾਊਗੀ।
ਲਿਆਂਦਾ ਹੁਣ।
Aone Punjabi TV ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।